Punjab Inside ਦੇ ਉੱਪਰ ਤੁਹਾਡਾ ਸਵਾਗਤ ਹੈ। ਮੈਂ ਪਰਮੀਤ ਸਿੰਘ ਬੀਦੋਵਾਲੀ। ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਸਰਬਜੀਤ ਕੌਰ ਉਰਫ ਨੂਰ ਹੁਸੈਨ ਦੇ ਬਾਰੇ, ਜੋ ਸਿੱਖ ਸ਼ਰਧਾਲੂਆਂ ਦੇ ਨਾਲ ਪਾਕਿਸਤਾਨ ਗਈ ਸੀ ਪਰ ਉਹ ਵਾਪਸ ਨਹੀਂ ਪਰਤੀ। ਉਸਨੇ ਪਾਕਿਸਤਾਨ ਦੇ ਵਿੱਚ ਕਿਸ ਦੇ ਨਾਲ ਵਿਆਹ ਕਰਵਾ ਲਿਆ ਏ, ਉਸਨੇ ਆਪਣਾ ਧਰਮ ਤਬਦੀਲ ਕਰ ਲਿਆ ਏ, ਉਸ ਦਾ ਪਰਿਵਾਰਕ ਪਿਛੋਕੜ ਕੀ ਆ, ਸਰਬਜੀਤ ਕੌਰ ਦੇ ਉੱਪਰ ਕਿੰਨੇ ਮਾਮਲੇ ਦਰਜ ਨੇ, ਕਿੱਥੇ-ਕਿੱਥੇ ਮਾਮਲੇ ਦਰਜ ਨੇ, ਉਹਨਾਂ ਦੇ ਸੁਪੁੱਤਰ ਤੇ ਪਤੀ ਕੀ ਕੰਮ ਕਰਦਾ, ਇਸ ਦੇ ਬਾਬਤ ਆਪਾਂ ਵਿਸਤਾਰ ਨਾਲ ਗੱਲਬਾਤ ਕਰਾਂਗੇ। ਤੁਸੀਂ ਵੀਡੀਓ ਨੂੰ ਆਖਰ ਤੱਕ ਜ਼ਰੂਰ ਦੇਖਣਾ। ਤੁਹਾਨੂੰ ਦੱਸ ਦਿੰਦੇ ਹਾਂ ਕਿ ਸਿੱਖ ਸ਼ਰਧਾਲੂ ਜਥੇ ਦੇ ਨਾਲ ਜੋ ਸਰਬਜੀਤ ਕੌਰ ਪਾਕਿਸਤਾਨ ਗਈ ਸੀ ਗੁਰਧਾਮਾਂ ਦੇ ਦਰਸ਼ਨ ਕਰਨ ਦੇ ਲਈ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ, ਪਰ ਇਹ ਜੱਥਾ ਤੇਰਾਂ ਨਵੰਬਰ ਨੂੰ ਭਾਰਤ ਵਾਪਸ ਆ ਜਾਂਦਾ ਹੈ, ਪਰ ਸਰਬਜੀਤ ਕੌਰ ਵਾਪਸ ਨਹੀਂ ਆਉਂਦੀ। ਜਿਸ ਤੋਂ ਬਾਅਦ ਇਹ ਚਰਚਾ ਸ਼ੁਰੂ ਹੋ ਜਾਂਦੀ ਹੈ ਕਿ ਸਰਬਜੀਤ ਕੌਰ ਤਾਂ ਲਾਪਤਾ ਹੋ ਗਈ, ਉਹ ਕਿਤੇ ਗਵਾਚ ਗਈ। ਤੇ ਸਭ ਦੇ ਵਿਚਕਾਰ ਹੁਣ ਪਾਕਿਸਤਾਨ ਤੋਂ ਇਹ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਉਸਨੇ ਪਾਕਿਸਤਾਨ ਦੇ ਵਿੱਚ ਵਿਆਹ ਕਰਵਾ ਲਿਆ ਹੈ ਤੇ ਕੁਝ ਜੋ ਦੇਸ਼ ਭਰ ਦੀਆਂ ਵੈਬਸਾਈਟ ਨੇ ਜਾਂ ਜੋ ਪੰਜਾਬ ਦੇ ਕੁਝ ਨਿਊਜ਼ ਵੈਬਸਾਈਟ ਨੇ, ਉਹ ਵੀ ਦਾਅਵਾ ਕਰ ਰਹੀਆਂ ਨੇ ਕਿ ਸਰਬਜੀਤ ਕੌਰ ਨੇ ਪਾਕਿਸਤਾਨ ਦੇ ਵਿੱਚ ਵਿਆਹ ਕਰਵਾ ਲਿਆ, ਉਸਨੇ ਆਪਣਾ ਧਰਮ ਬਦਲ ਲਿਆ ਤੇ ਉਸਨੇ ਹੁਣ ਆਪਣਾ ਨਾਮ ਬਦਲ ਕੇ ਨੂਰ ਹੁਸੈਨ ਕਰ ਲਿਆ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜੋ ਉਸਦੇ ਵਿਆਹ ਨੂੰ ਲੈ ਕੇ ਇੱਕ ਸਰਟੀਫਿਕੇਟ ਸਾਹਮਣੇ ਆਇਆ, ਉਸਦੇ ਵਿੱਚ ਜੋ ਜ਼ਿਕਰ ਕੀਤਾ ਗਿਆ ਹੈ ਕਿ ਉਸਨੇ ਇਸਲਾਮ ਕਬੂਲ ਕਰਨ ਤੋਂ ਬਾਅਦ ਉਸਨੇ ਲਾਹੌਰ ਤੋਂ ਲਗਭਗ ਛਪੰਜਾ ਕਿਲੋਮੀਟਰ ਦੂਰ ਸ਼ੇਖਪੁਰਾ ਦੇ ਰਹਿਣ ਵਾਲੇ ਨਾਸਿਰ ਹੁਸੈਨ ਦੇ ਨਾਲ ਨਿਕਾਹ ਕਰ ਲਿਆ ਹੈ ਤੇ ਇਸਲਾਮ ਧਰਮ ਕਬੂਲ ਕਰਨ ਤੋਂ ਬਾਅਦ ਉਸਨੇ ਆਪਣਾ ਨਾਮ ਨੂਰ ਹੁਸੈਨ ਰੱਖ ਲਿਆ ਹੈ। ਦੱਸ ਦਿੰਦੇ ਹਾਂ ਕਿ ਜੋ ਸਰਬਜੀਤ ਕੌਰ ਹੈ ਉਹ ਅਮੀਨਪੁਰ ਦੇ ਵਿੱਚ ਆਪਣੇ ਪਤੀ ਕਰਨੈਲ ਸਿੰਘ ਦੇ ਘਰ ਰਹਿ ਰਹੀ ਸੀ, ਜੋ ਲਗਭਗ ਤਿੰਨ ਦਹਾਕਿਆਂ ਤੋਂ ਇੰਗਲੈਂਡ ਦੇ ਵਿੱਚ ਆਪਣਾ ਕੰਮ ਕਰ ਰਿਹਾ, ਪਰ ਉਸ ਦਾ ਤਲਾਕ ਹੋ ਚੁੱਕਾ ਸੀ ਤੇ ਉਸਦੇ ਪਹਿਲੇ ਵਿਆਹ ਦੇ ਦੋ ਪੁੱਤਰ ਨੇ। ਸਰਬਜੀਤ ਕੌਰ ਨੂੰ ਲੈ ਕੇ ਜੋ ਕਪੂਰਥਲਾ ਪੁਲਿਸ ਨੇ ਪੁਸ਼ਟੀ ਕੀਤੀ ਹੈ ਕਿ ਸਰਬਜੀਤ ਕੌਰ ਦੇ ਉੱਪਰ ਤਿੰਨ ਮਾਮਲੇ ਦਰਜ ਨੇ ਜੋ ਧੋਖਾਧੜੀ ਦੇ ਨਾਲ ਜੁੜੇ ਹੋਏ ਨੇ। ਦੋ ਮਾਮਲੇ ਕਪੂਰਥਲਾ ਸਿਟੀ ਦੇ ਵਿੱਚ ਤੇ ਜੋ ਤੀਜਾ ਮਾਮਲਾ ਹੈ ਉਹ ਬਠਿੰਡਾ ਦੇ ਕੋਟਫੱਤਾ ਦੇ ਵਿੱਚ ਦਰਜ ਆ। ਸਰਬਜੀਤ ਕੌਰ ਦੇ ਜੋ ਪਾਸਪੋਰਟ ਸੀ ਉਸ ਦੇ ਉੱਪਰ ਪਤੀ ਦਾ ਨਾਮ ਨਹੀਂ, ਸਿਰਫ ਪਿਤਾ ਦਾ ਨਾਮ ਸੀ, ਜੋ ਉਹਦੇ ਉੱਪਰ ਮਲੋਟ ਮੁਕਤਸਰ ਦਾ ਪਤਾ ਦਰਜ ਹੈ। ਉਸਦੇ ਦੋ ਪੁੱਤਰਾਂ ਦਾ ਨਾਮ ਲਵਜੋਤ ਤੇ ਨਵਜੋਤ ਸਿੰਘ ਹੈ, ਪਰ ਉਹਨਾਂ ਦੇ ਖਿਲਾਫ ਵਿੱਚ ਉਹਨਾਂ ਦੋਵੇਂ ਪੁੱਤਰ ਨੇ, ਉਹਨਾਂ ਦੇ ਖਿਲਾਫ ਕਪੂਰਥਲਾ, ਸੁਲਤਾਨਪੁਰ ਲੋਧੀ, ਕਬੀਰਪੁਰ ਦੇ ਵਿੱਚ ਕੁੱਲ ਦਸ ਅਪਰਾਧਿਕ ਮਾਮਲੇ ਦਰਜ ਨੇ। ਕੁਝ ਮੁਕੱਦਮੇ ਜਾਰੀ ਨੇ ਤੇ ਦੋਵੇਂ ਪੁੱਤਰ ਜ਼ਮਾਨਤ ਦੇ ਉੱਪਰ ਬਾਹਰ ਨੇ, ਇਹ ਮੰਨਿਆ ਜਾ ਰਿਹਾ ਹੈ। ਇਹ ਆ ਪੂਰੀ ਸਰਬਜੀਤ ਕੌਰ ਦੀ ਜਾਣਕਾਰੀ।
ਕਿ ਉਹ ਕਿਵੇਂ ਪਹਿਲਾਂ ਸਿੱਖ ਸ਼ਰਧਾ ਜਥੇ ਦੇ ਨਾਲ ਪਾਕਿਸਤਾਨ ਜਾਂਦੀ ਆ। ਉਸ ਦੀ ਪਹਿਲਾਂ ਉੱਥੇ ਜਾਣ ਪਛਾਣ ਸੀ, ਅਜੇ ਪੂਰਾ ਜਾਂਚ ਦਾ ਵਿਸ਼ਾ ਹੈ। ਉਸ ਦਾ ਉੱਥੇ ਲਿੰਕ ਕਿਵੇਂ ਜੁੜਦਾ ਹੈ ਜਾਂ ਰਿਲੇਸ਼ਨ ਕਿਵੇਂ ਬਣਦਾ ਹੈ, ਇਹ ਹਜੇ ਸਾਰਾ ਜਾਂਚ ਦਾ ਵਿਸ਼ਾ ਹੈ। ਪਰ ਜਾਣਕਾਰੀ ਹੁਣ ਇਹ ਹੈ ਕਿ ਜੋ ਸਰਬਜੀਤ ਕੌਰ ਹੈ, ਉਹ ਜੋ ਸਿੱਖ ਸ਼ਰਧਾਲੂਆਂ ਦਾ ਜਥਾ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਦੇ ਲਈ ਪਾਕਿਸਤਾਨ ਗਿਆ ਸੀ, ਉਸ ਦੇ ਨਾਲ ਗਈ ਸੀ ਗੁਰਧਾਮਾਂ ਦੇ ਦਰਸ਼ਨ ਕਰਨ ਦੇ ਲਈ, ਤੇ ਇੱਕ ਐਸਜੀਪੀਸੀ ਮੈਂਬਰ ਦੇ ਵੱਲੋਂ ਉਹਨਾਂ ਦੇ ਨਾਮ ਨੂੰ ਰეკਮੈਂਡ ਕੀਤਾ ਗਿਆ ਸੀ। ਉਸ ਸਭ ਦੇ ਵਿਚਕਾਰ ਹੁਣ ਸਰਬਜੀਤ ਕੌਰ ਨੂੰ ਲੈ ਕੇ ਭਾਰਤੀ ਏਜੰਸੀਆਂ ਦੇ ਵੱਲੋਂ ਜਾਂ ਭਾਰਤ ਸਰਕਾਰ ਦੇ ਵੱਲੋਂ ਤੇ ਪੰਜਾਬ ਪੁਲਿਸ ਦੇ ਵੱਲੋਂ ਵੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਧੰਨਵਾਦ।